ਮੈਂ ਕੀ ਕਹਿਣਾ ਚਾਹੁੰਦਾ ਜੀ, 2 ਨਵੰਬਰ ਨੂੰ ਕਣਕ ਬੀਜੀ ਸੀ ਮੈਂ। 8-6 ਕਿੱਲੇ ਮੇਰੇ ਲਈ ਠੇਕੇ ਤੇ ਲਏ ਹੋਏ ਨੇ 80,000 ਪ੍ਰਤੀ ਏਕੜ। ਉਦੋਂ ਬਾਅਦ ਬੀਜੀ ਹੋਈ 18ਵੇਂ 19 ਦਿਨ ਸਾਨੂੰ ਪਤਾ ਲੱਗਿਆ ਵੀ ਇਹਨੂੰ ਸੁੰਡੀ ਪੈ ਗਈ। ਅਸੀਂ ਨੇ ਸੁੰਡੀ ਪੱਟ ਕੇ ਦੇਖੀ, ਸੁੰਡੀ ਲਿਕੜੀ। ਚਲੋ ਖਬਰ ਲੱਗੀ ਮਹਾਰਾਜ ਦੱਸਣ, ਉਹ ਕਹਿੰਦੇ ਵੀ ਇਹਨੂੰ ਪਾਣੀ ਦੇ ਭਰ ਕੇ ਚ ਕਲੋਰੋ ਪਾਓ 750 ਗ੍ਰਾਮ ਪ੍ਰਤੀ ਏਕੜ ਦੀ, ਉਹ ਪਾਤੀ। ਉਦੋਂ ਬਾਅਦ ਕਹਿੰਦੇ ਜਿਹੜੀ ਸਿੱਧੀਆਂ ਦੇੜੀਆਂ ਨੇ ਉਹਨਾਂ ਵਿੱਚ ਕਣਕ ਦਾ ਛਿੱਟਾ ਮਾਰੋ। ਉਹ ਸਿੱਧੀਆਂ ਕਿ ਤਾਂ ਸਾਰੀ ਨੂੰ ਖਾ ਗਈ ਦੁਬਾਰੇ, ਉਹ ਵੀ ਜਿਹੜੀ ਛਿੱਟਾ ਮਾਰੇ ਤੇ ਉਹਨੂੰ ਵੀ ਦੁਬਾਰੇ ਪੈ ਗਈ। ਫਿਰ ਹੁਣ ਤੀਜੀ ਵਾਰੀ ਕਿਵੇਂ ਬੀਜੇ, ਕਿੱਥੋਂ ਲਈ ਜਾਂਦਾ ਖਰਚਾ ਜੀ? ਬਹੁਤ ਮੁਸ਼ਕਲ ਹੋ ਰਿਹਾ ਕੰਮ। ਸਰਕਾਰ ਮੁਆਵਜ਼ਾ ਦੇਵੇ ਜੀ, ਹੋਰ ਸਰਕਾਰ ਤੋਂ ਕੀ ਇਹੀ ਕੁਝ ਚਾਹੁੰਦੇ ਅਸੀਂ ਤਾਂ।
ਕੀ ਲੱਗਦਾ ਮਿਲੂਗਾ ਸਰਕਾਰ ਤੋਂ ਮੁਆਵਜ਼ਾ?
ਦੇਖੋ ਜੀ, ਸਾਡਾ ਗਹਾਰ ਹੈ ਪਾਤੀ, ਅੱਗੇ ਉਹਨਾਂ ਦੀ ਮਰਜ਼ੀ ਹੈ।
ਨੁਕਸਾਨ ਬਹੁਤ ਵੱਡਾ ਹੋ ਗਿਆ।
ਨੁਕਸਾਨ ਤਾਂ ਜੀ ਬਹੁਤ ਵੱਡਾ ਹੋ ਗਿਆ। ਇੱਕ ਵਾਰੀ ਤੇ 70,000 ਰੁਪਇਆ ਖਰਚ ਆ ਗਿਆ, ਤੀਜੀ ਵਾਰੀ ਦੂਜੀ ਵਾਰੀ ਤੇ ਫੇਰ ਆ ਗਿਆ, ਥੋੜ੍ਹਾ ਜਿਹਾ ਘੱਟ ਆਇਆ, ਚਲੋ ਉਹ 'ਚ ਕੱਲੀ ਕਣਕ ਦਾ ਮਾਰਿਆ, ਪਰ ਆਹ ਹੁਣ ਫੇਰ ਡਬਲ ਪੈ ਰਿਹਾ, ਹੁਣ ਇਹਦਾ ਹੀ ਕਰੀਏ।
ਦੁਬਾਰਾ ਬੀਜੋਗੇ, ਕੀ ਲੱਗਦਾ ਹੋ ਜੂ ਉਵੇਂ ਦੀ ਰਹੂਗੀ?
ਹੁਣ ਤਾਂ ਕਿਹੜੀ ਮਿਆਦ ਆ ਜੀ, ਹੁਣ ਕੱਲ੍ਹ ਨੂੰ ਮੌਸਮ ਖਰਾਬ ਹੈ ਜੇ ਮੀਂਹ ਪੈ ਗਿਆ, ਹੁਣ ਤਾਂ ਬਸ ਸਤਨਾਮ ਵਾਂਗੂ ਹੈ। ਕਿਰਾਂ ਦੇਖਦਾ ਕੋਸ਼ਿਸ਼ ਕਰਕੇ ਕੋਈ ਪਛੇਤਾ ਵੀ।
ਇਹ ਤਾਂ ਸੀਜ਼ਨ ਹੀ ਖਰਾਬ ਹੋ
ਹਾਂ, ਇਹਦਾ ਸੀਜ਼ਨ ਹੀ ਗਿਆ ਜੀ ਜਮੀ।
ਇਹ ਸੁੰਡੀ ਪੈ ਗਈ ਜੀ ਆਪਣੇ ਕਣਕ ਨੂੰ। ਇਹ ਆਪਣੇ 2 ਨਵੰਬਰ ਨੂੰ ਬੀਜੀ ਤੀ ਇਹ ਜੀ। 18-19 ਦਿਨ ਦੀ ਜਦ ਕਣਕ ਹੋਈ ਤਾਂ ਸਾਨੂੰ ਇਹ ਸਾਡਾ ਚਾਚੇ ਜੀ ਦੇ ਖੇਤ ਨਾਲ ਨੇ ਇੱਕ ਟੱਕਾ ਗਾ, ਜਦ ਇਹਨਾਂ ਨੇ ਬੁਲਾਇਆ, ਕਹਿੰਦੇ ਪ੍ਰਗਟ ਵੀ ਆਪਣੀ ਜਿਹੜੀ ਕਣਕ ਆ ਸੁੱਕਦੀ ਜਾ ਰਹੀ ਹੈਗੀ, ਵੀ ਪੇਡੇ ਪੀਲੇ ਦਿਖਾਣ ਦੇਣ ਲੱਗ ਗਏ। ਜਦ ਅਸੀਂ ਪੱਟ ਕੇ ਦੇਖਿਆ, ਉਹਦੇ ਵਿੱਚੋਂ ਸੁੰਡੀ ਦਿਖਾਈ ਦਿੱਤੀ। ਫਿਰ ਉਸ ਤੋਂ ਬਾਅਦ ਅਸੀਂ ਹੋਰ ਪਿੰਡ ਦੇ ਵਿੱਚੋਂ ਬੰਦੇ ਬੁਲਾਏ, ਉਹਨਾਂ ਨੇ ਪੱਟ ਕੇ ਜਿਹੜਾ ਪੇਡਾ ਦੇਖਿਆ ਕਰ ਉਹਦੇ ਵਿੱਚ ਸੁੰਡੀ। ਉਸ ਤੋਂ ਬਾਅਦ ਅਸੀਂ ਮਾਹਿਰਾਂ ਨਾਲ ਫੋਨ ਤੇ ਗੱਲ ਕੀਤੀ, ਮਾਹਿਰ ਕਹਿੰਦੇ ਵੀ ਇਹਦੇ ਵਿੱਚ ਦਵਾਈ ਪਾ ਦਿਓ ਵੀ ਮਰ ਜੂਗੀ। ਪਾਣੀ ਲਾਤਾ, ਉਸ ਤੋਂ ਬਾਅਦ ਨਹੀਂ ਮਰੀ, ਵੱਧਦੀ ਚਲੀ ਗਈ। ਜਿੱਧਰ ਵੀ ਅਸੀਂ ਦੇਖਿਆ ਕਰੀਏ ਡੈਡੀਆਂ ਪੈਂਦੀਆਂ ਪੈਂਦੀਆਂ ਚਲੀ ਗਈਆਂ, ਵਾਹਣ ਖਾਲੀ ਹੁੰਦਾ ਚਲਿਆ ਗਿਆ।
ਇਹ ਗੋਬ ਦੇ ਵਿੱਚ ਪਈ ਹੋਈ ਹੈ ਜੀ ਇਹ।
ਤੇ ਜਿਹੜੀ ਸੁੰਡੀ ਆ ਜੀ ਹੁਣ ਬਹੁਤ ਜ਼ਿਆਦਾ ਹੋ ਚੁੱਕੀ ਹੈਗੀ, ਸਾਡਾ ਇਹਨੂੰ ਵਾਹੁਣ ਤੋਂ ਬਗੈਰ ਕੋਈ ਹੱਲ ਨਹੀਂ ਹੈਗਾ। ਤੇ ਜਿਹੜੀ ਇਹ ਅਸੀਂ ਬੀਜੀ ਤੀ, ਇਹ ਅਸੀਂ ਕਰਚੇ ਵਾਹ ਕੇ ਰੌਣੀ ਕਰਕੇ ਰੋਟਾਵੇਟਰ ਨਾਲ ਬੀਜੀ ਤੀ ਜੀ। ਤੇ ਹੁਣ ਸਾਡਾ ਦੇਖੋ ਵੀ ਹੱਲ ਚਾਚਾ ਜੀ ਦਾ ਵੀ ਵਾਹਣ ਦਾ ਵੀ ਖਾਲੀ ਹੋ ਗਿਆ, ਹੁਣ ਇਹਦਾ ਕੀ ਬਣਨਾ ਚਾਹੀਦਾ? ਜ਼ਿਆਦਾ ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜਾਂ ਅੱਗੇ ਵਾਸਤੇ ਸਾਨੂੰ ਸਰਕਾਰ ਅੱਗ ਲਾਉਣ ਦੀ ਆਗਿਆ।
ਇਹਨਾਂ ਨੇ ਪਿਛਲੇ 2 ਨਵੰਬਰ ਨੂੰ ਇਹ ਫਸਲ ਜਿਹੜੀ ਕਣਕ ਆ, ਇਹ ਮਤਲਬ ਪ੍ਰੋਪਰ ਵਾਹ ਵਹਾਈ ਕਰਕੇ ਬੀਜੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ 18-20 ਦਿਨਾਂ ਬਾਅਦ ਦੱਸਣ ਦੇ ਵਿੱਚ ਆਇਆ, ਚਾਚਾ ਜੀ ਦੱਸ ਰਹੇ ਸੀਗੇ ਵੀ ਸੁੰਡੀ ਨੇ ਹਮਲਾ ਕੀਤਾ, ਜਿਹੜੀ gulabisundi ਆ ਇਹਨੇ ਹਮਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਕਹਿਣ ਦੇ ਮੁਤਾਬਕ ਜਿਵੇਂ ਕੋਈ ਮਤਲਬ ਰਾਏ ਦਿੰਦਾ ਗਿਆ, ਕਿਵੇਂ ਵੀ ਕੋਈ ਦੱਸਦਾ ਗਿਆ, ਇਹਨਾਂ ਨੇ ਦੁਬਾਰਾ ਪਾਣੀ ਵੀ ਲਾਇਆ, ਕਲੋਰੋ ਵੀ ਪਾਈ ਆ ਤੇ ਇਹਦਾ ਸਿੱਟਾ ਵੀ ਦੁਬਾਰਾ ਦਿੱਤਾ ਗਿਆ ਕਣਕ ਦਾ। ਜਿਹੜਾ ਦੁਬਾਰੇ ਸਿੱਟਾ ਦਿੱਤਾ ਉਹਨੂੰ ਦੁਬਾਰਾ ਫੇਰ ਸੁੰਡੀ ਪੈ ਗਈ। ਸੋ ਅੱਜ ਸਾਡੇ ਚਾਚਾ ਜੀ ਇਹ ਫਸਲ ਨੂੰ ਮਜਬੂਰੀ ਬਸ ਆ ਕੇ ਵਾਹ ਰਹੇ ਨੇ। ਇੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਪਿਛਲੇ 6 ਮਹੀਨਿਆਂ ਤੋਂ ਮੌਸਮ ਦੇ ਵਿੱਚ ਵੀ ਤਬਦੀਲੀਆਂ ਨੇ, ਪਹਿਲਾਂ ਝੋਨੇ ਨੇ ਧੋਖਾ ਦਿੱਤਾ ਕਿਸਾਨਾਂ ਨੂੰ, ਹੁਣ ਕਣਕਾਂ ਨੂੰ ਜੰਮਦੀਆਂ ਨੂੰ ਸੁੰਡੀ ਪੈ ਗਈ। ਸਰਕਾਰਾਂ ਨੂੰ, ਮੌਜੂਦਾ ਸਰਕਾਰ ਨੂੰ ਇੱਕ ਗੁਹਾਰ ਲਗਾਉਂਦੇ ਆਂਗੇ, ਸੈਂਟਰ ਸਰਕਾਰ ਨੂੰ ਵੀ ਗੁਹਾਰ ਲਗਾਉਂਦੇ ਹਾਂ ਵੀ ਜਿਹੜਾ ਸਮਾਂ ਇਹ ਕਿਸਾਨਾਂ ਦੀ ਬਾਂਹ ਫੜਨ ਦਾ ਸਮਾਂ ਗਾ, ਇਹਦੇ ਲਈ ਕੋਈ ਪੈਨਲ ਬਣਾ ਕੇ, ਵੱਖਰੀ ਕਮੇਟੀ ਬਣਾ ਕੇ ਵੱਧ ਤੋਂ ਵੱਧ ਤਰੀਕੇ ਨਾਲ ਕਿਸਾਨਾਂ ਨੂੰ ਜੋ ਬਣਦਾ ਗਾ ਉਹਨਾਂ ਨੂੰ ਉਸ ਦਾ ਦਿੱਤਾ ਜਾਵੇ।